ਅੰਮ੍ਰਿਤਸਰ ਦੇ ਇੱਕ ਇਮੀਗ੍ਰੇਸ਼ਨ ਦਫ਼ਤਰ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ ਉੱਤਰਾਖੰਡ ਦੇ ਰਹਿਣ ਵਾਲੇ ਇੱਕ ਸ਼ਖਸ ਨੇ ਇਮੀਗ੍ਰੇਸ਼ਨ ਦਫ਼ਤਰ ਤੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ ਨੇ ਇਸ ਵਿਅਕਤੀ ਦਾ ਕਹਿਣਾ ਹੈ ਕਿ ਉਸਨੇ ਨਿਊਜ਼ੀਲੈਂਡ ਦੇ ਲਈ ਆਪਣਾ ਵੀਜ਼ਾ ਅਪਲਾਈ ਕੀਤਾ ਸੀ ਤੇ ਇਸ ਇਮੀਗ੍ਰੇਸ਼ਨ ਦਫ਼ਤਰ ਤੱਕ ਪਹੁੰਚ ਕੀਤੀ ਸੀ ਤੇ ਉਸ ਨੂੰ ਇਮੀਗ੍ਰੇਸ਼ਨ ਦਫ਼ਤਰ ਤੋਂ ਕਾਲ ਗਈ ਸੀ ਕਿ ਉਹਨਾਂ ਦਾ ਵੀਜ਼ਾ ਆ ਚੁੱਕਿਆ ਹੈ ਤੇ ਉਹ ਆਪਣਾ ਵੀਜ਼ਾ ਪ੍ਰਾਪਤ ਕਰ ਸਕਦੇ ਨੇ ਤੇ ਜਦੋਂ ਇਹ ਵਿਅਕਤੀ ਇਮੀਗ੍ਰੇਸ਼ਨ ਦੇ ਦਫ਼ਤਰ 'ਚ ਪਹੁੰਚ ਕੇ ਆਪਣੇ ਵੀਜ਼ੇ ਦੀ ਕਾਪੀ ਮੰਗਦਾ ਤਾਂ ਉਸ ਨੂੰ ਇਨਕਾਰ ਕਰ ਦਿੱਤਾ ਜਾਂਦਾ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਪਹਿਲਾਂ ਫੀਸ ਜਮ੍ਹਾਂ ਕਰਵਾਈ ਜਾਵੇ ਪਰ ਸ਼ਖਸ਼ ਆਪਣੇ ਵੀਜ਼ਾ ਦੀ ਕਾਪੀ ਦੇ ਉੱਤੇ ਹੀ ਅੜਿਆ ਰਿਹਾ ਕਿ ਉਸ ਨੂੰ ਪਹਿਲਾਂ ਉਸਦੇ ਵੀਜ਼ਾ ਦੀ ਕਾਪੀ ਦਿਖਾਈ ਜਾਵੇ ਉਸ ਤੋਂ ਬਾਅਦ ਹੀ ਉਸਦੇ ਵੱਲੋਂ ਬਾਕੀ ਫੀਸ ਦਾ ਭੁਗਤਾਨ ਕੀਤਾ ਜਾਵੇਗਾ ਪਰ ਇਮੀਗ੍ਰੇਸ਼ਨ ਦਫ਼ਤਰ ਨਹੀਂ ਮੰਨਿਆ ਤੇ ਉਸਦੇ ਵੱਲੋਂ ਇਸ ਵਿਅਕਤੀ ਦੇ ਨਾਲ ਮਾਰਕੁੱਟ ਕੀਤੀ ਗਈ ਜਿਸ ਤੋਂ ਬਾਅਦ ਇਸ ਸ਼ਖਸ਼ ਦੇ ਵੱਲੋਂ ਅੰਮ੍ਰਿਤਸਰ ਦੇ ਇੱਕ ਥਾਣੇ ਦੇ ਵਿੱਚ ਸ਼ਿਕਾਇਤ ਕੀਤੀ ਗਈ ਆ ਹਾਲਾਂਕਿ ਇਮੀਗ੍ਰੇਸ਼ਨ ਦਫ਼ਤਰ ਦੇ ਵੱਲੋਂ ਵੀ ਸ਼ਿਕਾਇਤ ਕੀਤੀ ਗਈ ਆ ਸੁਣੋ ਇਸ ਸ਼ਖਸ ਦਾ ਕੀ ਇਲਜ਼ਾਮ ਹੈ ਮੇਰਾ ਨਾਮ ਰਮੇਸ਼ ਚੀਮਾ ਕਿੱਥੋਂ ਆ ਰੁਦਰਪੁਰ ਤੋਂ ਆਇਆ ਉਤਰਾਖੰਡ ਤੋਂ ਗੱਲਬਾਤ ਕੀ ਹੋਈ ਗੱਲਬਾਤ ਇਹ ਤਾਂ ਹੋਈ ਤੇ ਜਰਮਨ ਇਮੀਗ੍ਰੇਸ਼ਨ ਆ ਗਈ ਬੀ ਬਲੌਕ ਰੰਜੀਤਾ ਵੈਨਿਊ ਦੇ ਵਿੱਚ ਤੇ ਇਹਨਾਂ ਨੇ ਕਿਹਾ ਸੀ ਵੀ ਨਿਊਜ਼ੀਲੈਂਡ ਦਾ ਵਰਕ ਪਰਮਿਟ ਅਸੀਂ ਦਿੰਨੇ ਆ ਤੇ ਇਹਨਾਂ ਨੂੰ ਦੋ ਕੇਸ ਦਿੱਤੇ ਸੀ ਤਕਰੀਬਨ ਡੇਢ ਦੋ ਮਹੀਨੇ ਪਹਿਲਾਂ ਤੇ ਇਹਨਾਂ ਨੇ ਸ਼ੋਰਟੀ ਦਿੱਤੀ ਸੀ ਵੀ ਅਸੀਂ ਵੀਜ਼ਾ ਕੱਢ ਦਾਂਗੇ ਤੇ ਜੋ ਇਹਨਾਂ ਨੇ ਇਹਨਾਂ ਦੇ ਹਿਸਾਬ ਨਾਲ ਕਹਿੰਦੇ ਅਸੀਂ ਵੀਜ਼ਾ ਆ ਗਿਆ ਤੇ ਤੁਸੀਂ ਪੇਮੈਂਟ ਦੇ ਦਿਓ ਅਸੀਂ ਕਹਿੰਦੇ ਤੁਸੀਂ ਵੀਜ਼ੇ ਦੇ ਪਹਿਲਾਂ ਸਾਨੂੰ ਕਾਪੀ ਦਿਖਾਓ ਸ਼ੋਰਟੀ ਅਸੀਂ ਚੈੱਕ ਕਰੀਏ ਉਹਨੂੰ ਉਸ ਤੋਂ ਬਾਅਦ ਹੀ ਅਸੀਂ ਕੁਝ ਤੁਹਾਨੂੰ ਪੇਮੈਂਟ ਦਵਾਂਗੇ ਇਹ ਕਹਿੰਦੇ ਸਾਡੇ ਆਫਿਸ ਆ ਜਾਓ ਤੇ ਅਸੀਂ ਆ ਆਫਿਸ ਆਏ ਹਾਂ ਇਹਨਾਂ ਦੇ ਅੱਜ ਤੇ ਮੇਰੇ ਫਰੈਂਡਸ ਵਗੈਰਾ ਉਹਨਾਂ ਨੂੰ ਵੀ ਬੁਲਾ ਲਿਆ ਵੀ ਚਲੋ ਬੈਠ ਕੇ ਗੱਲ ਕਰ ਲੈਂਦੇ ਆ on the table ਆਪਾਂ ਪੇਮੈਂਟ ਦੇਣੀ ਹੈ ਪੈਸੇ ਦੇਣੇ ਤੇ ਵੀਜ਼ਾ ਲੈ ਕੇ ਜਾਣਾ ਤੇ ਅੱਜ ਫਿਰ ਇਹਨਾਂ ਨੇ ਆ ਜਾਏ ਆ ਤੇ ਇਹਨਾਂ ਨੂੰ ਕਿਹਾ ਵੀ ਤੁਸੀਂ ਬਾਰ ਬਾਰ ਕਿਉਂ ਲਿੰਗਰ ਔਨ ਕਰਦੇ ਪਏ ਹੋ ਇਹਨਾਂ ਲੇਟ ਕਿਉਂ ਕਰਦੇ ਪਏ ਹੋ ਅਸੀਂ ਵਾਪਸ ਵੀ ਜਾਣਾ ਜੋ ਵੀਜ਼ਾ ਹੈਗਾ ਆਇਆ ਸਾਨੂੰ ਦੋ ਅਸੀਂ ਉਹਨੂੰ ਚੈੱਕ ਕਰੀਏ ਤੁਸੀਂ ਆਪਣੇ ਪੇਮੈਂਟ ਲੈ ਲਓ ਆਪਣੀ ਜਿਹੜੀ ਤੁਹਾਡੀ ਮਿਹਨਤ ਹੈ ਲੈ ਲਓ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਉਹ ਜਸਟ ਇਹਨੀ ਗੱਲ ਹੋਈ ਹੈ ਉਹਨਾਂ ਨੇ ਹਤਾਬਾਈ ਸ਼ੁਰੂ ਕਰਤੀ ਉਹਨਾਂ ਨੇ ਔਰ ਸਡਨਲੀ ਵਿਦਨ 5 ਮਿੰਟਸ ਉਹਨਾਂ ਨੇ ਬਾਉਂਸਰ 8 9 ਬਾਉਂਸਰ ਕਰ ਦੇਣਾ ਉਹਨਾਂ ਨੇ ਮਾਰਕਟਾਈ ਕੀਤੀ ਮੇਰੇ ਫਰੈਂਡ ਸੀ ਨਾਲ ਉਹਨਾਂ ਨੂੰ ਉਹਨਾਂ ਨੂੰ ਹਰਟ ਹੋਇਆ ਕਾਫੀ ਜ਼ਿਆਦਾ ਉਹਨਾਂ ਦੇ ਸੱਟਾਂ ਲੱਗੀਆਂ ਨੇ ਮੈਡੀਕਲ ਵੀ ਹੋਇਆ ਉਹਨਾਂ ਦਾ ਸੋ ਇਹ ਕਹਾਣੀ ਹੈ ਸੋ ਇਹ ਇਹ ਬੰਦ ਹੋਣਾ ਚਾਹੀਦਾ ਚਲੋ ਮੈਂ ਹਲੇ ਪੈਸੇ ਦੇਣ ਤੋਂ ਬਚ ਗਿਆ ਠੀਕ ਹੈ ਜੀ ਇਹ ਅੱਗੇ ਹੋਰ ਨਾ ਇਸ ਏਰੀਆ ਦੇ ਵਿੱਚ ਜਾਂ ਬਾਹਰ ਕੋਈ ਹੋ ਸੋ ਹਾਂਜੀ ਕਿੰਨਾ ਸਮਾਂ ਪਹਿਲਾਂ ਤੁਹਾਡੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਿਵੇਂ ਹੁੰਦੀ ਕਿਵੇਂ ਤੁਸੀਂ ਪੈਸੇ ਆਨਲਾਈਨ ਪਾਣਨੇ ਹੋ ਜਾਂ ਕਿਵੇਂ ਮੈਂ ਤੁਹਾਨੂੰ ਦੱਸਦਾ ਆਨਲਾਈਨ ਪੈਸੇ ਐਸ ਸਿਰਫ ਸਰਵਿਸ ਫੀਸ ਪਾਈ ਸੀ ਇਹਨਾਂ ਨੂੰ ਠੀਕ ਹੈ ਜੀ ਤਿੰਨ ਫਾਈਲਾਂ ਦੀ ਅਰਾਊਂਡ 10000 ਰੁਪਏ ਪਾਇਆ ਸੀ ਇਹਨਾਂ ਨੂੰ ਤੇ ਇਹ ਹੋਰ ਮੰਗ ਰਹੇ ਸੀ ਮੈਂ ਦਿੱਤੇ ਨਹੀਂ ਮੈਂ ਮਨਾਂ ਕਰਤਾ ਮੈਂ ਕਿਹਾ ਮੈਂ ਕਿਹਾ ਤੁਸੀਂ ਮੇਰੀ ਮੇਰੀ ਨਾਲ ਕੋਈ ਕਮਿਟਮੈਂਟ ਹੋਈ ਨਹੀਂ ਹੈ ਤੁਹਾਡੇ ਨਾਲ ਤੁਸੀਂ ਮੈਨੂੰ ਵੀਜ਼ਾ ਦਿਓ ਸ਼ੋਰਟੀ ਦਿਓ ਫਿਰ ਮੈਂ ਦਵਾਂਗਾ ਉਸ ਤੋਂ ਬਗੈਰ ਮੈਂ ਨਹੀਂ ਦੇਣਾ ਤੇ ਇਹਨਾਂ ਨੇ ਫਿਰ ਇਹਨਾਂ ਨੇ ਕਿਆ ਵੀ ਅਸੀਂ ਮੈਨਾਂ ਨੂੰ ਕਿਹਾ ਮੈਂ ਕਿ ਮੈਨੂੰ ਆਨਲਾਈਨ ਤੁਸੀਂ ਭੇਜ ਦਿਓ ਮੈਂ ਵੈਰੀਫਾਈ ਇੱਥੇ ਕਰ ਲੈਣਾ ਆਪਣੇ ਆਪਣੇ ਆਫਿਸ ਦੇ ਵਿੱਚ ਕਹਿੰਦੇ ਨਹੀਂ ਅਸੀਂ ਨਹੀਂ ਕਰ ਸਕਦੇ ਇਦਾਂ ਭੇਜ ਨਹੀਂ ਸਾਡੇ ਸਾਡੇ ਪ੍ਰੋਟੋਕਾਲਸ ਨੇ ਤੁਸੀਂ ਬਾਰ ਕੋਡ ਪ੍ਰੋਟेक्टेड ਹੈ ਤੁਸੀਂ ਸਾਡੇ ਆਫਿਸ ਆ ਜਾਓ ਤੇ ਮੈਂ ਕਿਹਾ ਚਲੋ ਠੀਕ ਹੈ ਇਹਨਾਂ ਕਹਿ ਰਹੇ ਨੇ ਤਾਂ ਕੁਝ ਜੈਨੂਇਨ ਥੇ ਜੈਨੂਇਨ ਹੋਇਆ ਗਿਆ ਦਾ ਕੰਮ ਕਿ ਆਫਿਸ ਆ ਗਏ ਅਸੀਂ ਐਸੇ ਕਰਕੇ ਆਫਿਸ ਆਏ ਨਹੀਂ ਤਾਂ ਸਾਨੂੰ ਆਨ ਦਾ ਮਤਲਬ ਹੀ ਨਹੀਂ ਕੋਈ ਸੀ ਤੇ ਇੱਥੇ ਆ ਕੇ ਇਹਨਾਂ ਨੂੰ ਕਿਹਾ ਤੁਸੀਂ ਸਾਨੂੰ ਵੀਜ਼ਾ ਦਿਖਾਓ ਟਾਲ ਮਟੋਲ ਕਰਦੇ ਰਹੇ ਕੱਲ ਅਸੀਂ ਸਾਰਾ ਦਿਨ ਵੇਟ ਕਰਦੇ ਰਹੇ ਆ ਇੱਕ ਅੰਕੁਸ਼ ਨਾਮ ਦਾ ਮੁੰਡਾ ਹੈਗਾ ਇਹਨਾਂ ਦੇ ਇੱਕ ਤੇ ਇਹਨਾਂ ਨੂੰ ਕਹਿ ਸਾਨੂੰ ਦਿਖਾ ਦਿਓ ਪਹਿਲਾਂ ਕਹਿ ਰਹੇ ਸੀ ਅੰਕੁਸ਼ ਚੰਡੀਗੜ੍ਹ ਤੋਂ ਆ ਰਿਹਾ ਔਨ ਹਿਸ ਵੇ ਹੈ ਅਸੀਂ ਚਲੋ ਦਰਬਾਰ ਸਾਹਿਬ ਚੱਲੇ ਗਏ ਮੱਥਾ ਟੇਕਨ ਉਸ ਤੋਂ ਬਾਅਦ ਫਿਰ ਫੋਨ ਕੀਤਾ ਕਹਿੰਦਾ ਭਾਜੀ ਮੈਂ ਹੁਣੇ ਪਹੁੰਚਿਆ ਹੀ ਆ ਮੈਂ ਤੁਹਾਨੂੰ 10 ਮਿੰਟ ਚ ਅਪਡੇਟ ਕਰਦਾ ਫੋਨ ਸਵਿਚ ਆਫ ਕਰ ਲਿਆ ਅਸੀਂ ਫਿਰ ਇੱਕ ਦਿਨ ਹੋਰ ਰੋਕੇ ਵੀ ਚਲੋ ਸਵੇਰੇ ਮਿਲ ਕੇ ਜਾਂਦੇ ਹਾਂ ਇਹਨਾਂ ਨੂੰ ਸਵੇਰੇ ਇਹਨਾਂ ਦੇ ਆਫਿਸ ਗਏ ਆ ਵੀ ਹਾਂਜੀ ਭਾਜੀ ਆਹ ਲੋ ਤੁਹਾਨੂੰ ਵੀਜ਼ਾ ਦਿਖਾਓ ਅਸੀਂ ਵੈਰੀਫਾਈ ਕਰੀਏ ਉਹਨੂੰ ਬਿਸ਼ੋਰ ਕਰੀਏ ਵੀ ਓਕੇ ਜੈਨੂਇਨ ਵੀਜ਼ਾ ਆਪਣੀ ਪੇਮੈਂਟ ਲੈ ਲਓ ਤੁਸੀਂ ਬਸ ਉਸੇ ਗੱਲ ਤੋਂ ਇਹਨਾਂ ਨੇ ਯਾ ਵੀ ਕਿਸੇ ਪੈਸੇ ਖੋਣ ਵਾਲਾ ਕੰਮ ਕੀਤਾ ਇਹਨਾਂ ਨੇ ਬੌਂਸਰ ਸਾਦ ਕੇ ਕਿੱਦਾਂ ਹੋਇਆ ਸੀ ਤੁਹਾਡੇ ਨਾਲ ਗੱਲਬਾਤ ਸ਼ੁਰੂ ਹੁੰਦੀ ਹੈ ਜਦੋਂ ਉਹਨਾਂ ਵੱਲੋਂ ਬੌਂਸਰ ਤੁਸੀਂ ਕਿਹਨੂੰ ਬੁਲਾਏ ਜਾਂਦੇ ਹੋ ਉਸ ਸਮੇਂ ਉੱਥੇ ਕੌਣ ਸੀ ਤੁਸੀਂ ਕਿੰਨੇ ਜਾਣੇ ਸੀ ਅਸੀਂ 4 ਜਣੇ ਸੀ ਮੈਂ ਮੈਂ ਮੇਰੇ ਨਾਲ ਇਕ ਰੁਦਰਪੁਰ ਤੋਂ ਆਏ ਨੇ ਮੇਰੇ ਫਰੈਂਡ ਉਹ ਨੇ ਤੇ ਇੱਥੇ ਮੇਰੇ ਦੋ ਫਰੈਂਡ ਹੋਰ ਨੇ ਹਾਂਜੀ ਉਹ ਮੇਰੇ ਬੌਂਸਰ ਅੰਦਰ ਨੇ ਫਿਰ ਕਿਵੇਂ ਮਾਮਲਾ ਸ਼ੁਰੂ ਹੁੰਦਾ ਉਹ ਹੱਥਾ ਪਾਈ ਸ਼ੁਰੂ ਕਰਦੇ ਮਾਰਨ ਮਾਰਕਟਾਈ ਸ਼ੁਰੂ ਕਰ ਦਿੰਦੇ ਨੇ ਠੀਕ ਹੈ ਜੀ ਤੇ ਅੰਦਰੋਂ ਮਤਲਬ ਬਲੌਕਰ ਲੈ ਲੈਂਦੇ ਨੇ ਆਫਿਸ ਬਾਹਰ ਨਹੀਂ ਜਾਣ ਦਿੱਤੇ ਜਿੱਦਾਂ ਬੰਦੀ ਬਣਾ ਲੈਂਦੇ ਕਿਸੇ ਨੂੰ ਵੀ ਅਸੀਂ ਤੇ ਮਾਰ ਕੁਟਾਈ ਹਟ ਕਰਨੀ ਹੈ ਅਸੀਂ ਆਪਣੇ ਆਪ ਨੂੰ ਕਿਵੇਂ ਛਡਾ ਕੇ ਪੁਲਿਸ ਨੂੰ ਹਾਂ ਪੁਲਿਸ ਨੂੰ ਮੇਰੇ ਫਰੈਂਡ ਨੇ ਉਸੇਲੇ ਹਸੌਨ ਨੰਬਰ ਤੇ ਕਾਲ ਕਰਤਾ ਉਹਨੇ ਚਰ ਨੂੰ ਇੱਥੇ ਆ ਗਏ ਸੀ ਆਫੀਸਰ ਤੇ ਉਦੋਂ ਫਿਰ ਅਸੀਂ ਬਾਹਰ ਆਏ ਆ ਫਿਰ ਅਸੀਂ ਥਾਣੇ ਤੇ ਕੰਪਲੇਂਟ ਦਿੱਤੀ ਆ ਉਹਨਾਂ ਦਾ ਮੈਡੀਕਲ ਕਰਾਇਆ ਤੇ ਹੁਣ ਫਿਰ ਅਸੀਂ ਥਾਣੇ ਦੇ ਬਾਹਰ ਆਈਆਂ ਮਤਲਬ ਗੱਲ ਕਰਨ ਆਏ ਜੀ ਨਾਮ ਕੀ ਹੈ ਜੀ ਤੁਹਾਡਾ ਵਿਜ਼ਾ ਲਵਾਇਆ ਤੁਸੀਂ ਜਰਮਨ ਇਮੀਗ੍ਰੇਸ਼ਨ ਪ੍ਰਾਈਵੇਟ ਲਿਮਟਿਡ ਬੀ ਬਲਾਕ ਐਸ ਸੀਓ 26 ਰਣਜੀਤ ਐ ਵੀ ਨਹੀਂ ਹੁਣ ਵੀ ਐਲ ਸੀ ਸੀ ਦੇ ਉੱਪਰ ਹੈ ਕੀ ਕਰਵਾਏ ਦਾ ਪ੍ਰੋਸੈਸ ਤਾਂ ਪ੍ਰੋਸਾ ਹੈ ਜੀ ਇਹਨਾਂ ਨੂੰ ਜਿਨ੍ਹਾਂ ਨੇ ਬਾਉਂਸਰ ਵੀ ਅੱਜ ਇਹ ਕਿਸੇ ਦੇ ਉਤੇ ਅਟੈਂਪਟ ਟੂ ਮਤਲਬ ਮਰਡਰ ਲਾ ਲੋ ਇਹ ਸਾਫ ਸੀ ਜੇ ਨਾ ਅਸੀਂ ਵਿਚਵਚਾ ਕਰਦੇ ਉਹਨਾਂ ਨੇ ਤਾਂ ਇਹੋ ਜਿਹਾ ਬਰਾਡਾ ਚੁਕਲੀਆਂ ਹੋਈਆਂ ਸੀ ਮਾਰਨ ਲਈ ਉਹਨਾਂ ਨੇ ਤਾਂ ਮਾਰ ਦੇਣਾ ਸੀ ਕਿਰ ਸਾਹਿਬ ਦੀ ਮੰਨ ਕਰਦੇ ਹਾਂ ਸਾਹਿਬ ਇਹਨਾਂ ਨੂੰ ਅੱਜ ਬੋਲੇ ਫੜ ਕੇ ਅੰਦਰ ਕੀਤਾ ਜਾਵੇ ਨਾਨ ਨਾਨ ਅਵੇਲੇਬਲ ਵਾਰੈਂਟ ਇਸ਼ੂ ਹੋਣ ਇਹਨਾਂ ਦੇ ਇਮੀਡੀਏਟਲੀ ਇੱਕ ਇਮੀਗ੍ਰੇਸ਼ਨ ਦੇ ਵਿੱਚ ਕਿਸੇ ਵੱਲੋਂ ਕੰਪਲੀਟ ਇਥੇ ਕੀਤੀ ਗਈ ਹੈ ਕਿ ਇਮੀਗ੍ਰੇਸ਼ਨ ਵਾਲਿਆਂ ਨੇ ਉਹਨਾਂ ਨੂੰ ਬੰਦੀ ਬਣਾ ਕੇ ਉਹਨਾਂ ਨੂੰ ਕਟਿਆ ਕਿਸ ਨੇ ਮੈਂ ਐਸੇ ਸੁਰਿੰਦਰ ਸਿੰਘ ਬੋਲਦਾ ਥਾਣਾ ਰਜੀਦਾਬਨੀ ਤੋਂ ਕੋਈ ਉਹਨਾਂ ਦੀ ਤਰਖਾਸਤ ਆਈ ਉਹਨਾਂ ਨੂੰ ਡਾਕਟਰ ਕੱਟ ਦਿੱਤਾ ਵਾ ਦੂਸਰੀ ਪਾਰਟੀ ਵੱਲੋਂ ਵੀ ਆਈ ਹੈ ਇਮੀਗ੍ਰੇਸ਼ਨ ਵੱਲੋਂ ਵੀ ਖਾੜੇ ਕੋਮਪਲੇਟ ਆਈ ਹੈ ਤੇ ਜੋ ਕੀ ਉਹ ਰਿਜ਼ਲਟ ਆਏਗਾ ਰਿਜ਼ਲਟ ਦੇ ਮੁਤਾਬਕ ਜੋ ਬੰਦੀ ਕਾਰਵਾਈ ਕੀਤੀ ਜਾਵੇਗੀ ਇਹਨਾਂ ਨੂੰ ਡਾਕਟਰ ਕੱਟ ਕੇ ਦਿੱਤਾ ਹਸਪਤਲ ਗਏ ਆ ਉਹਨਾਂ ਵੱਲੋਂ ਕਹਿ ਰਹੇ ਕਿ ਸਾਡੇ ਨਾਲ ਠੱਗੀ ਮਾਰੀ ਗਈ ਹੈ ਸਾਨੂੰ ਵੀ ਉਹ ਤੇ ਜਾਂਚ ਕਰਾਂਗੇ ਜੀ ਕਿਸ ਦੀ ਜਾਂਚ ਕਰਾਂਗੇ ਬੁਲਾਵਾਂਗੇ ਉਹਨਾਂ ਨੂੰ ਵੀ ਜੋ ਵੀ ਬੰਦੀ ਹੋਈ ਕਾਰਵਾਈ ਕਰਾਂਗੇ